ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਦਾਂ ਹੋ? I hope ਤੁਸੀਂ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਆ। ਤੇ ਅੱਜ ਹੈ ਫਸਟ ਤਾਰੀਖ ਤੇ Happy New Year. Thank you guys ਕਿ ਮੈਨੂੰ ਇੰਨਾ ਸਪੋਰਟ ਕਰਨ ਲਈ ਤੇ ਅੱਗੇ ਵੀ ਮੈਨੂੰ ਐਵੇਂ ਸਪੋਰਟ ਕਰੀ ਜਾਈਓ। ਤੇ ਅੱਜ ਸਾਡੇ ਨਾਨੂ ਘਰ ਬਣ ਰਹੇ ਸਪੈਸ਼ਲ ਬ੍ਰੇਕਫਾਸਟ, ਜਿਸ ਵਿੱਚ ਛੋਲੇ ਪੂਰੀਆਂ ਨੇ। ਚਲੋ ਚਲਦੇ ਹਾਂ। ਤਾਂ ਹਲੇ ਮਸਾਲਾ ਬਣ ਰਿਹਾ ਹੈ ਤੇ ਛੋਲੇ ਉਬਲ ਗਏ ਨੇ ਤੇ ਪੂਰੇ ਦਾ ਆਟਾ ਵੀ ਬਣ ਗਿਆ ਹੈ।
ਆਟਾ ਬਣਾ ਕੇ ਧਰਿਆ ਹੋਇਆ। ਉਹ ਆਟਾ ਤੈਨੇ ਵਧੀਆ ਨਹੀਂ ਬਣਾ ਕੇ ਧਰਿਆ ਹੋਇਆ। ਇਹ ਦੇਖੋ, ਇਹ ਮੇਰੀ
ये मेरी मासी बना रहे हैं। हम तो लेट उठे थे। ਚਲੋ ਜੀ, ਮਿਲਦੇ ਹਾਂ ਕੁਛ ਦੇਰ ਬਾਅਦ। ਪੂਰੀ ਇੱਥੇ ਨਾਨੂ ਦੀ ਥਾਲੀ ਤਿਆਰ ਹੋ ਗਈ ਆ।
ਲੈ ਫੜ, ਹੁੰਦੇ ਆ ਨਾਨੀ।
ਹੁਣ ਚੱਲ ਰਿਹਾ ਇੱਥੇ ਨਾਸ਼ਤਾ ਪਾਣੀ ਮਾਸੀ ਦਾ ਤੇ ਭਾਂਜੀ ਦਾ। ਹਰੀ ਚਟਨੀ, ਪਿਆਜ਼, ਇਮਲੀ, ਛੋਲੇ। ਕੈਸੇ ਬਣੇ ਨੇ ਜੀ?
ਬਹੁਤ ਯੰਮੀ।
ਤੁਸੀਂ ਦੱਸੋ ਜੀ।
ਬਹੁਤ ਟੇਸਟੀ ਜੀ।
ਖਾਧੇ ਤਾਂ ਹੈ ਨਹੀਂ ਜੀ।
ਮੈਂ ਪਹਿਲਾਂ
ਆ ਜਾਓ ਜੀ, ਜਿਹਨੇ ਜਿਹਨੇ ਨਵੇਂ ਸਾਲ ਵਾਲੇ ਦਿਨ ਛੋਲੇ ਪੂਰੀਆਂ ਦਾ ਨਾਸ਼ਤਾ ਕਰਨਾ, ਖਾਓ ਜੀ। ਚਲੋ।
ਮੈਂ ਦੋ।
ਕੈਸੇ ਨੇ ਜੀ, ਕੈਸੇ ਆ? ਓਕੇ ਜੀ, ਬਾਏ ਬਾਏ।
ਤਾਂ ਜੀ ਇੱਥੇ ਅਸੀਂ ਖਿਲਾ ਰਹੇ ਹਾਂ ਬੱਚਾ ਪਾਰਟੀ ਨੂੰ, ਇਹ ਸਾਡੇ ਨਾਲ ਖੇਲਣ ਆਈ ਸੀ। ਤਾਂ ਜੀ ਜਿਹੜਾ ਤੁਸੀਂ ਮੇਰੇ ਹੱਥ 'ਚ ਬੱਚਾ ਦੇਖ ਰਹੇ ਹੋ, ਇਹ ਅਯਾਨ ਹੈ। ਇਹ ਮੈਵਿਸ਼ ਤੋਂ ਇੱਕ 1 ਵੀਕ ਛੋਟਾ ਹੈ ਤੇ ਇੱਕ ਦੂਜੇ ਤੋਂ ਇੰਨਾ ਲੜ ਰਹੇ ਨੇ, ਅੱਤ ਦਾ ਲੜ ਰਹੇ ਨੇ। ਤਾਂ ਜੀ ਇੱਥੇ ਮਾਸੀ ਤੇ ਮਾਮੀ ਗੱਲ ਕਰ ਰਹੇ ਸੀ, ਮਾਸੀ ਮਾਮੀ ਨੂੰ ਗੁੱਸਾ ਕਰ ਰਹੀ ਸੀ। ਤਾਂ ਜੀ ਮਾਮੀ ਨੂੰ ਗੁੱਸਾ ਕਰਦੇ ਕਰਦੇ ਮਾਸੀ ਨੇ ਮੈਨੂੰ ਵੀ ਖਿੱਚ ਲਿਆ ਤੇ ਫਿਰ ਮੇਰੇ ਖਾਣ ਪੀਣ ਦੇ ਸਮਾਨ ਨੂੰ ਵੀ ਖਿੱਚ ਲਿਆ।
ਇੰਨੀ ਠੰਡ ਦੇ ਵਿੱਚ ਇਹ ਖਾ ਰਹੀ ਹੈ ਜੀ ਔਰੇਂਜ।
ਦੇਖੋ ਜੀ, ਮੈਂ ਨਹੀਂ ਖਾਧਾ। ਆ ਲੋਕਾਂ ਨੇ ਮੈਥੋਂ ਛੀਨ ਛੀਨ ਕੇ ਖਾਧਾ, ਛੀਨ ਛੀਨ ਕੇ।
ਖਾ ਗਏ, ਹੁਣ ਫੇਰ ਛੀਨ ਕੇ ਖਾ ਗਏ। ਬਾਈ।
ਵਾਹਿਗੁਰੂ, ਵਾਹਿਗੁਰੂ। ਬੁਲਾ ਕੇ ਮਾਰੇ, ਦੋਨੇ ਚੱਕ ਲਊਂਗਾ, ਮੈਂ ਤਾਂ ਚੱਕਦੀ ਨਹੀਂ। ਤਾਂ ਜੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਕਿ ਸਾਡੇ ਵਲੋਗ ਕਿਉਂ ਲੇਟ ਆ ਰਹੇ ਨੇ। ਤਾਂ ਜੀ ਮੰਮਾ ਬਿਮਾਰ ਸੀ ਤੇ ਮੇਰਾ ਵੀ ਹੌਲੀਡੇ ਹੋਮਵਰਕ ਚੱਲ ਰਿਹਾ ਸੀ, ਤਾਂ ਇਸ ਕਰਕੇ ਮੇਰੇ ਵਲੋਗ ਲੇਟ ਆ ਰਹੇ ਸੀ ਔਰ ਐਡਿਟ ਵੀ ਨਹੀਂ ਹੋ ਰਹੇ, ਤਾਂ ਇਸ ਲਈ ਸੌਰੀ।
ਤਾਂ ਜੀ ਸੇਵਾ ਕਰਾਉਣ ਤੋਂ ਬਾਅਦ ਅਸੀਂ ਛਕਿਆ ਲੰਗਰ ਤੇ ਅੱਜ ਸਾਨੂੰ ਮਿਲਿਆ ਸੀ ਸਾਗ ਤੇ ਦਾਲ। ਦੋਨੇ ਚੀਜ਼ਾਂ ਬਹੁਤ ਸਵਾਦ ਸੀ। ਲੰਗਰ ਤਾਂ ਉਹ ਵੀ ਸਵਾਦ ਹੀ ਹੁੰਦਾ ਹੈ। ਤਾਂ ਜੀ ਤੁਸੀਂ ਵੀ ਛਕ ਲਓ ਲੰਗਰ। ਤਾਂ ਜੀ ਹੁਣ ਅਸੀਂ ਜਾ ਰਹੇ ਹਾਂ ਘਰ ਵਾਪਿਸ ਤੇ ਬੀਬੀਆਂ ਭੈਣਾਂ ਬਾਹਲਾ ਹੀ ਗੱਲਾਂ ਕਰ ਰਹੀਆਂ ਸੀ ਤੇ ਅਸੀਂ ਵੌਇਸ ਨੂੰ ਰਿਮੂਵ ਕਰਤਾ। ਤਾਂ ਜੀ ਇੱਥੇ ਫੇਰ ਆ ਗਈ ਮੈਂ ਵੀ ਮਸਤੀ ਕਰਨ। ਤਾਂ ਜੀ ਸਾਡਾ ਵੀ ਟਾਈਮ ਪਾਸ ਵਧੀਆ ਲੰਘ ਜਾਂਦਾ ਬੱਚਿਆਂ ਨਾਲ ਖੇਲ ਕੇ। ਹਾਲ ਜੀ, ਤੁਸੀਂ ਕਿੱਦਾਂ ਹੋ? I hope ਤੁਸੀਂ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਆ। ਤੇ ਅੱਜ ਸਾਡੇ ਅਖੰਡ ਪਾਠ ਦੇ ਭੋਗ ਪੈਣੇ ਨੇ ਤੇ ਇਸ ਲਈ ਅੱਜ ਦਾ ਮੇਰਾ ਆਊਟਫਿਟ ਮੈਂ ਤੁਹਾਨੂੰ ਦਿਖਾਉਂਗੀ ਤੇ ਰੈਡੀ ਹੋ ਕੇ ਮਿਲਾਂਗੇ ਫਿਰ।
ਪਹਿਲਾਂ ਮੇਰੀ ਮਾਸੀ ਦਾ ਦੇਖੋ।
ਜੀ ਇਹ ਮੇਰੀ ਮੰਮਾ ਦਾ ਸੂਟ ਹੈ ਤੇ ਆਹ ਆ ਮੇਰਾ ਆਊਟਫਿਟ, ਤੁਸੀਂ ਦੇਖ ਹੀ ਸਕਦੇ ਹੋ ਤੇ ਮੈਨੂੰ ਦੱਸਿਓ ਕਿ ਸੋਹਣਾ ਲੱਗ ਰਿਹਾ। ਮੈਂ ਤੁਹਾਨੂੰ ਰੈਡੀ ਹੋ ਕੇ ਵੀ ਦਿਖਾਉਂਗੀ। ਜੀ ਆਹ ਦੇਖੋ, ਮੈਂ ਆਪਦਾ ਸੂਟ ਸਾਰਾ ਸੈੱਟ ਕੀਤਾ ਸੀ। ਮੇਰੇ ਮਾਸੀ ਕਹਿੰਦੇ ਪਹਿਲਾਂ ਮੇਰਾ ਦਿਖਾ। ਦੇਖੋ, ਇਹ ਮੇਰੀ ਮਾਸੀ ਦਾ ਸੂਟ ਹੈ ਤੇ ਮੇਰੇ ਮੰਮਾ ਦਾ ਇਹਦੇ ਵਿੱਚ ਪਾਇਆ ਹੋਇਆ।
ਆ ਮੇਰੀ ਮਾਸੀ ਦਾ ਸੂਟ।
ਤੇ ਮਾਸੀ ਨੂੰ ਦੱਸ ਦਿਓ ਕਿਹੜਾ ਕੌਣ ਪਾਣ, ਇਹ ਪਾਣ ਕਿ ਉਹ ਪਾਣ। ਵੈਸੇ ਮੈਨੇ ਮਾਸੀ ਨੇ ਕਿਹਾ ਉਹ ਪਾਓ। ਚਲੋ ਹੁਣ ਮੈਂ ਆਪਦਾ ਦਿਖਾਉਂਦੀ ਹਾਂ ਇਹਨਾਂ ਦਾ ਸਾਈਡ ਕਰਕੇ। ਚਲੇਂਗੇ ਹਮ, ਬਾਏ ਬਾਏ ਬਾਏ।
ਕੀ ਲੈਣਾ? ਕੋਈ ਰਿਹਾ ਨਹੀਂ ਹੈਗਾ।
ਤਾਂ ਜੀ ਇੱਥੇ ਬੱਚੇ ਕਰਦੇ ਸੀ ਮਸਤੀ, ਕਿਉਂਕਿ ਇਹਨਾਂ ਨੂੰ ਘਰ ਦੇ ਵਿੱਚ ਤਾਂ ਇਹਨਾਂ ਨੂੰ ਇੰਨੀ ਖੁੱਲ੍ਹੀ ਜਗ੍ਹਾ ਮਿਲਦੀ ਨਹੀਂ ਤੇ ਇੱਥੇ ਇਹਨਾਂ ਨੂੰ ਇੰਨੀ ਖੁੱਲ੍ਹੀ ਜਗ੍ਹਾ ਮਿਲਦੀ ਹੈ ਤੇ ਇੱਥੇ ਮਸਤੀ ਕਰ ਰਹੇ ਨੇ ਇਹ। ਤਾਂ ਜੀ ਪ੍ਰਸ਼ਾਦਾ ਛਕਣ ਤੋਂ ਬਾਅਦ ਇੱਥੇ ਬਾਹਰਲੇ ਸੰਗਤਾਂ ਨੂੰ ਮਿਲਦਾ ਹੈ ਪ੍ਰਸ਼ਾਦ, ਪਰ ਤਾਂ ਵੀ ਅੰਦਰ ਵਾਲੇ ਲੋਕ ਲਈ ਜਾਂਦੇ ਨੇ।
ਮੈਂ ਪਰੀ ਦੀ ਮਾਸੀ, ਅਸੀਂ ਸਾਰੇ ਜਾਣੇ ਖੇਤ ਸਾਗ ਤੋੜਨ ਜਾਂਦੇ ਆ। ਤੇ ਪਰੀ ਫੋਟੋ ਸ਼ੂਟ ਵੀ ਕਰਾਂਗੇ, ਸਾਗ ਵੀ ਤੋੜਨ ਜਾਵਾਂਗੇ।
ਨਹੀਂ, ਫੋਟੋ ਸ਼ੂਟ ਕਰਨ।
ਮਾਸੀ ਸਾਗ ਤੋੜੂਗੀ।
ਉਹ ਦੇਖੋ ਉੱਥੇ ਘਾਹ ਹੈਗਾ।
ਮਾਸੀ ਵੱਟ ਵੱਟ ਤੁਰਦੇ ਆਂ।
ਬੱਟੇ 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 ਬੱਟੇ।
ਹੈਗੇ ਨੇ ਮੇਰੀ ਨਾਨੀ ਕੇ ਖੇਤ, ਨਾਨੇ ਦੇ ਖੇਤ ਨਹੀਂ ਹੈਗੇ। ਅਸੀਂ ਆਨੇ ਹੁੰਦੇ ਹਾਂ ਨਾਨੇ ਕੇ ਘਰੇ, ਨਾਨੇ ਦੇ ਫੜੀਆਂ।
ਖੇਤ ਜਾਂਦੇ ਹੁੰਦੇ ਆ ਬਗਾਨੇ ਦੇ।
ਇਹ ਮੇਰੇ ਨਾਨੂ ਕੇ ਖੇਤ ਨੇ, ਜਿਹਦੇ ਵਿੱਚ ਅਸੀਂ ਤੋੜ ਰਹੇ ਹਾਂ ਮੂਲੀਆਂ, ਧਨੀਆ।
ਇਹ ਤੁਸੀਂ ਪਹਿਲਾਂ ਦੇਖ ਲਿਆ ਸੀ, ਏਦਾਂ ਜੁਗਾੜ ਪੱਟਿਆ ਸੀ ਇਹਨਾਂ ਨੇ।
ਗਾਇਸ ਭੈਣੇ, ਇਹ ਪਾਲਕ ਤੋੜ ਰਹੀ ਹੈ ਮੈਂ।
ਇਹ ਆ ਕੀ ਆ ਫਿਰ?
ਦੀਦੀ ਕਹਿੰਦੇ ਆਲੂ ਨੇ।
ਆਹ ਪਾਲਕ ਹੀ ਆ। ਆਹ ਪਾਲਕ ਥੋੜੀ ਆ, ਹੋਰ ਕੀ ਆ ਇਹ?
ਤਾਂ ਨਹੀਂ।
ਇੱਥੇ ਕਰੋ, ਆ ਦੇਖੋ।
ਦੀ।
ਪੱਟ ਲਿਆ। ਇਹ ਫੋਟੋ ਖਿੱਚਣ ਨਹੀਂ ਆਏ, ਇਹ ਤਾਂ ਦਾ ਪੱਟਣ ਆਏ ਨੇ ਸਾਰਾ ਕੁਛ।
ਇਹ ਦੇਖੋ ਮੂਲੀ ਪੱਟੀ ਆ, ਮੂਲੀਆਂ, ਇਹ ਆਲੂ ਆ, ਉਹ ਪਾਲਕ ਆ, ਇਹ ਚਕੁੰਦਰ ਆ, ਉਹ ਗਾਜਰਾਂ ਨੇ, ਇਹ ਧਨੀਆ, ਮੇਥੀ,
ਜਿਵੇਂ ਤਾਂ ਤੁਸੀਂ ਖੇਤ ਲਗਾਏ ਸੀ।
ਆ ਹੱਥ ਤੇ ਮਲਣ ਵਾਲਾ ਕੀ ਹੁੰਦਾ?
ਇਹ ਨਸ਼ਾ ਪੱਤਾ।
ਸੁੱਖਾ।
ਸੁੱਖਾ, ਇਹ ਸੁੱਖਾ ਐਸੇ ਐਸੇ ਕਰਕੇ ਮਲਤੇ ਹੈ ਪਿੰਡ ਵਾਲੇ।
ਪਿੰਡ ਵਾਲੇ।
हम जा रहे हैं, इनकी बात तो सुनना नहीं चाहते हो मैं उसी।
ਆਹ ਪੱਤੇ ਇੱਕ ਸਾਈਡ ਤੇ
वो हमारी मासी है, वो देखिए। ਮਾਸੀ, ਕੀ ਤੋੜਦੇ ਹੋ?
हम तोड़ रहे हैं धनिया।
धनिया की चटनी बनाएंगे।
हरा धनिया।
हिंदी क्यों बोल रहे हो, पंजाबी बोल। का भी फोन है ना।
ਗਾਇਜ਼ ਭੈਣੇ, ਆ ਦੇਖੋ ਜੀ, ਇਹ ਉਰੇ ਚੋਰੀ ਕਰ ਰਹੇ ਸੀ ਜੀ। ਆ ਦੇਖੋ, ਚੋਰੀ ਦਾ ਸਮਾਨ ਸਾਰਾ ਇਹਦੇ ਚ ਆ।
ਹਾਂ, ਇਹ ਵੀ ਤੇ ਉਹ ਵੀ।
ਇਹਨਾਂ ਨੇ ਚੋਰੀ ਕਰੀ ਆ ਜੀ।
ਇਹਨਾਂ ਨੇ ਬਿਨਾਂ ਪੁੱਛੇ ਲੋਕਾਂ ਦੇ ਖੇਤ 'ਚ
ਇੱਥੇ ਮੂਲੀਆਂ ਵੀ
ਇਹ ਪਤਾ ਨਹੀਂ
ਆਏ ਨੇ।
ਸਿੱਟੀਆਂ ਹੋਈਆਂ ਨੇ।
ਕਿਹਦਾ ਖੇਤ ਆ ਜੀ। ਨਾਲੇ ਤਾਂ ਸਾਨੂੰ ਲੈ ਆਏ ਤੇ ਨਾਲੇ ਆਪ ਆਏ ਨੇ ਜੀ।
ਆ
ਉਹ ਸਾਡੀ ਮਾਸੀ ਜਾਂਦੀ ਹੈ, ਜਿਹੜੇ ਓਨਰ ਨੇ ਸਾਡੇ, ਤੇ ਆ ਸਾਡੇ ਬਲੌਗਰ ਸਾਹਿਬ ਜੀ, ਤੇ
ਅਸੀਂ ਉਹਨਾਂ ਨੂੰ ਫੜਿਆ ਜੀ। ਅਸੀਂ ਉਹਨਾਂ
ਇਹ ਆਹ ਮੂਲੀ ਚ ਕਿਹੜਾ ਪੱਟ ਕੇ ਸਿੱਟ ਗਏ ਉਰੇ ਵੀ?
ਮੈਂ ਆ ਮੁਸਕਾਨ। ਆ ਦੇਖੋ ਜੀ, ਸਮਾਨ ਇਹ ਕੱਢ ਕੱਢ ਸਿੱਟੀ ਜਾਂਦੇ ਨੇ। ਦੇਖੋ ਇੱਧਰ ਆ ਦੇਖੋ, ਉਹ ਮੂਲੀ ਲਈ ਜਾਂਦੇ ਨੇ ਜੀ।
ਆ ਦੇਖੋ ਤੇ ਸਮਾਨ ਪੱਟ ਪੱਟ ਕੇ ਸਿੱਟੀ ਜਾਂਦੇ ਨੇ ਇਹ। ਉਹ ਮੇਥੀ ਮੁੱਥੀ ਲਈ ਜਾਂਦੇ ਨੇ ਜੀ।
ਇਹ ਜਿਨ੍ਹਾਂ ਦਾ ਵੀ ਖੇਤ ਆ, ਉਹ ਗੌਰ ਕਰਨ ਮਾੜੀ ਜੀ। ਆਹ ਦੇਖੋ, ਇਹਨਾਂ ਨੇ ਧਨੀਆ ਚੋਰੀ ਕਰਿਆ ਜੀ, ਦੇਖੋ।
ਆਂਟੀ ਦਾ ਧਨੀਆ ਸੋਹਣਾ ਤੜਿਆ ਹੋਇਆ।
हमने धनिया चुरा।